ਬਜ਼ੁਰਗ, ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਮੇਰੀਆਂ ਭੈਣਾਂ ਨੂੰ, ਮਾਤਾ ਨੂੰ ਪਤਾ ਹੀ ਹੈ ਕਿ 2024 ਦੀਆਂ ਇਲੈਕਸ਼ਨਾਂ ਜਿਹੜੀਆਂ ਪੂਰੇ ਹਿੰਦੁਸਤਾਨ ਦੇ ਵਿੱਚ ਉਹਦਾ ਦੌਰ ਚੱਲਦਾ ਪਿਆ ਵਾ ਔਰ ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਤਰੀਕੇ ਦੇ ਨਾਲ, ਮੈਂ ਸਮਝਦਾ ਕਿ ਵੋਟਰਾਂ ਤੱਕ ਪਹੁੰਚ ਕਰਦੇ ਆ। ਅਸੀਂ ਵੀ ਤੁਹਾਡੇ ਕੋਲੋਂ, ਵੈਸੇ ਤਾਂ ਅਸੀਂ ਕਪੂਰਥਲਿਓਂ ਆਏ ਆ ਔਰ ਹਲਕਾ ਖਡੂਰ ਸਾਹਿਬ ਤੋਂ ਵੀ ਏਕਤਾ ਪਾਰਟੀ ਪੰਜਾਬ ਨੇ ਆਪਣਾ ਕੈਂਡੀਡੇਟ ਜਿਹੜਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਪਰਮਜੀਤ ਸਿੰਘ ਨੂੰ ਖੜ੍ਹਾ ਕੀਤਾ। ਏਕਤਾ ਪਾਰਟੀ ਪੰਜਾਬ ਜਿਹੜੀ ਆ, ਔਰ ਕਾਫੀ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੀ ਆਂਦੀ ਪਈ ਹੈ। ਮੈਨੂੰ ਖੁਦ ਆਪ 33 ਸਾਲ ਦਾ ਸਮਾਂ ਵੱਖ-ਵੱਖ ਪਾਰਟੀਆਂ 'ਚ ਕੰਮ ਕਰਨ ਦਾ ਮੌਕਾ ਮਿਲਿਆ ਔਰ 2015 ਦੇ ਵਿੱਚ ਅਸੀਂ ਏਕਤਾ ਪਾਰਟੀ ਪੰਜਾਬ ਨੂੰ ਗਠਨ ਕੀਤਾ ਸੀਗਾ, ਕਿਉਂਕਿ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਸਿਰਫ ਇਲੈਕਸ਼ਨਾਂ ਤੱਕ ਹੀ ਤੁਹਾਡੇ ਤੱਕ ਪਹੁੰਚ ਕਰਦੀਆਂ। ਉਹ ਜਿਹੜੇ ਜਿਹੜੇ ਕੈਂਡੀਡੇਟ ਖਲੋਂਦੇ ਆ, ਉਹਨਾਂ ਦੇ ਆਪਣੇ ਪਰਿਵਾਰਾਂ ਦੇ ਜੀਅ ਉਹ ਵੀ ਤੁਹਾਡੇ ਮੁਹੱਲਿਆਂ 'ਚ, ਤੁਹਾਡੇ ਪਿੰਡਾਂ ਵਿੱਚ ਵੋਟਾਂ ਦੀ ਅਪੀਲ ਕਰਨ ਆਉਂਦੇ ਆ। ਪਰ ਜਦੋਂ ਵੋਟਾਂ ਲੰਘ ਜਾਂਦੀਆਂ, ਕਿਉਂਕਿ ਉਹ ਸਰਮਾਏਦਾਰ ਲੋਕ ਹੁੰਦੇ ਆ, ਉਹ 5 ਸਾਲ ਮੁੜ ਕੇ ਤੁਹਾਡੇ ਵਿੱਚ ਨਜ਼ਰ ਨਹੀਂ ਆਉਂਦੇ। ਪਰ ਏਕਤਾ ਪਾਰਟੀ ਪੰਜਾਬ ਜਿਹੜੀ ਆ, ਉਹ ਤੁਸੀਂ ਆਪਣੇ WhatsApp ਤੋਂ ਕੱਢ ਕੇ ਦੇਖ ਲਿਓ ਵੀ ਕਿੰਨੇ ਕੁ ਲੋਕਾਂ ਦੇ ਡੇਲੀ ਅਸੀਂ ਉੱਥੇ ਕੰਮ ਕਰੀਦੇ ਆ। ਚਾਹੇ ਉਹ ਨੀਲੇ ਕਾਰਡਾਂ ਦੀ ਆਪਾਂ ਗੱਲ ਕਰਦੇ ਆ, ਯਾਨੀ ਕੋਈ ਵੀ ਸਮੱਸਿਆ ਜਿਹੜੀ ਆਪਣੇ ਗਰੀਬ ਪਰਿਵਾਰਾਂ ਨੂੰ ਪੈਂਦੀਆਂ, ਵੀ ਅਸੀਂ, ਮੈਂ ਔਰ ਮੇਰੇ ਸਾਥੀ ਜਿਹੜੇ ਆ, ਕਿਉਂਕਿ ਵੋਟਾਂ ਦੇ ਵੱਧ ਤੋਂ ਵੱਧ 20 ਜਾਂ 25 ਦਿਨ ਹੁੰਦੀਆਂ, 25 ਦਿਨ ਹੀ ਮੈਂ ਸਮਝਦਾ ਵੀ ਤਗੜੇ ਸਰਮਾਏਦਾਰ ਲੋਕ ਹੁੰਦੇ ਆ, ਉਹ 20-20, 25-25 ਗੱਡੀਆਂ ਲੈ ਕੇ ਉਹ ਤੁਹਾਡੇ ਵਿੱਚ ਵਿਚਰਦੇ ਆ, ਕਿਉਂਕਿ ਜਿੱਤਣਾ ਇੱਕ ਨੇ ਹੁੰਦਾ ਵਾ, ਉਹ ਜਿਹੜਾ ਸਰਮਾਏਦਾਰ ਜਿੱਤ ਜਾਂਦਾ, ਉਹ ਮੁੜ ਕੇ ਮੈਂ ਸਮਝਦਾ ਜਾਂ ਤੇ ਕੈਨੇਡਾ ਬਹਿ ਜਾਂਦਾ ਤੇ ਜਾਂ ਜਾ ਕੇ ਦਿੱਲੀ ਬਹਿ ਜਾਂਦੇ ਆ। ਉਸ ਤੋਂ ਬਾਅਦ ਮੇਰੀਆਂ ਮਾਤਾ ਬੈਠੀਆਂ ਸਿਆਣੀਆਂ, ਮੇਰੇ ਬਜ਼ੁਰਗ ਬੈਠੇ ਆ, ਵੀ ਜਿਨ੍ਹਾਂ ਨੇ ਕਾਫੀ ਸਰਕਾਰਾਂ ਦੇਖੀਆਂ ਔਰ ਕਾਫੀ ਵਾਰੀ ਵੋਟਾਂ ਪਾਈਆਂ ਵੀ ਆ, ਪਰ ਵੋਟਾਂ ਤੋਂ ਬਾਅਦ ਨਾ ਤੇ ਤੁਹਾਨੂੰ ਇਹ ਲੱਭਦੇ ਆ ਤੇ ਨਾ ਹੀ ਤੁਹਾਡੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਆ।